ਕਿਵੇਂ ਤੁਹਾਡੇ ਧਿਆਨ ਚ ਆਇਆ ਵੀ ਸਾਨੂੰ ਸਰਦਈ ਖਾਲਸਾ ਦਾ ਜਿਹੜਾ ਸਟਾਲ ਆ ਖੋਲ੍ਹਣੀ ਚਾਹੀਦੀ ਹੈ?
ਦੇਖੋ ਜੀ, ਸਾਰੇ ਪਿੰਡਾਂ ਦੇ ਵਿੱਚ ਕਹਿ ਸਕਦੇ ਹਾਂ, ਸ਼ਹਿਰਾਂ ਦੇ ਵਿੱਚ ਹਰ ਇੱਕ ਨਿਹੰਗ ਸਿੰਘ ਫੌਜਾਂ ਜਾਂ ਗੁਰਸਿੱਖ ਮੇਰੇ ਵੀਰ ਸਾਰੇ ਥਾਂ ਤੇ ਚੱਲ ਰਿਹਾ ਐਤਕੀ ਦੀ ਵਾਰ ਜਿਹੜਾ ਟ੍ਰੈਂਡ ਚੱਲ ਰਿਹਾ ਹੈਗਾ, ਬਹੁਤ ਵਧੀਆ ਸਾਨੂੰ ਇੱਕ ਸੁਨਹਿਰੀ ਮੌਕਾ ਮਿਲਿਆ ਹੈਗਾ, ਜਿਹਦੇ ਵਿੱਚ ਅਸੀਂ ਪ੍ਰਵਾਸੀਆਂ ਦੇ ਜਿਹੜੇ ਇੱਥੇ ਆ ਕੇ ਦੁਕਾਨਾਂ ਜਾਂ ਰੇਹੜੀਆਂ ਲਾ ਕੇ ਲਾਉਂਦੇ ਨੇ, ਅਸੀਂ ਸਿਰਫ ਉਹਨਾਂ ਦਾ ਕਸੂਰ ਨਾ ਕੱਢੀਏ। ਜੇ ਕੋਈ ਇੱਥੋਂ ਦੇ ਸਾਡੇ ਜਿਹੜੇ ਬੱਸ ਦੇ ਭਾਈ ਨੇ, ਜਿਹੜੇ ਇੱਥੇ ਬੱਸ ਸਟੈਂਡਾਂ ਦੇ ਵਿੱਚ ਸਾਰੇ ਥਾਂ ਤੇ ਆਪਦੀਆਂ ਜਿਹੜੀਆਂ ਸਟਾਲਾਂ ਵਗੈਰਾ ਇਸ ਤੋਂ ਲਹਿਦਾ ਵੀ, ਸਰਦਾਈ ਤੋਂ ਲਹਿਦੀਆਂ ਵੀ ਆਪਣੀਆਂ ਸਟਾਲਾਂ ਲਾਉਣ, ਆਪਣਾ ਗੁਜ਼ਾਰਾ ਕਰਨ ਇੱਥੇ ਆ ਕੇ, ਨਾ ਕਿ ਪ੍ਰਵਾਸੀਆਂ ਨੂੰ ਦੋਸ਼ ਹੈ ਕੋਈ, ਕਿਉਂਕਿ ਜੋ ਸਪੇਸ ਖਾਲੀ ਹੁੰਦੀ ਹੈ, ਪ੍ਰਵਾਸੀਆਂ ਨੇ ਆ ਕੇ ਉਹ ਸਪੇਸ ਨੂੰ ਖਾਲੀ ਨੂੰ ਭਰਦੇ ਨੇ, ਉਹ ਆਪਣਾ ਕੰਮ ਕਾਰ ਕਰਦੇ ਨੇ। ਦੇਖੋ, ਉਹ ਆਪਣੇ ਬੱਚਿਆਂ ਦੀਆਂ ਫੀਸਾਂ ਵੀ ਭਰਦੇ ਨੇ, ਉਹ ਆਪਣੇ ਘਰ ਦੇ ਖਰਚੇ ਵੀ ਭਰਦੇ ਨੇ, ਲੇਕਿਨ ਬਾਹਰੋਂ ਆ ਕੇ ਇੱਥੇ ਪੰਜਾਬ ਦੇ ਵਿੱਚ ਅੱਜ ਕੈਨੇਡਾ ਅਮਰੀਕਾ ਉਹਨਾਂ ਦੇ ਭਾਦਾ ਜਿਹੜੇ ਪ੍ਰਵਾਸੀ ਨੇ ਉਹਨਾਂ ਵਾਸਤੇ ਕੈਨੇਡਾ ਅਮਰੀਕਾ ਉਰੇ ਹੈ। ਸੋ ਆਪਦਾ ਕੰਮਕਾਰ ਕਰਕੇ, ਮਿਹਨਤ ਕਰਕੇ, ਕਿਉਂਕਿ ਸਾਡੇ ਆਪਦੇ ਆਪਦੇ ਕੰਮਕਾਰ ਕਰ ਨਹੀਂ ਰਹੇ ਜਾਂ ਕਿਸੇ ਵੀ ਤਰ੍ਹਾਂ ਉਹ ਚੀਜ਼ ਲਈ ਦੋਸ਼ ਉਹਨਾਂ ਨੂੰ ਨਹੀਂ, ਦੋਸ਼ ਆਪਦਿਆਂ ਦਾ ਜੀ।
ਅੱਛਾ, ਫਿਰ ਆਪਣਾ ਡੇਲੀ ਕਿੰਨੀ ਕੁ ਗਾਹਕੀ ਹੋ ਜਾਂਦੀ ਹੈ?
ਦੇਖੋ ਜੀ, ਕਿਤੇ ਨਾ ਕਿਤੇ ਮੌਸਮ ਦੇ ਹਿਸਾਬ ਨਾਲ ਠੀਕ ਹੈ, ਵਧੀਆ ਚੱਲੀ ਜਾਂਦਾ ਜੀ। ਸੰਗਤ ਆਉਂਦੀ ਹੈ, ਪੰਜਾਬ ਦੇ ਨੌਜਵਾਨ ਜਿਹੜੇ ਬਹੁਤ ਵਧੀਆ ਗੱਲ ਹੈ ਜਿਹੜੇ ਨਸ਼ੇ ਛੱਡਣ ਤੇ ਚੰਗੀ ਚੀਜ਼ ਪੀਣ ਜੀ।
ਇੱਕ ਤੁਸੀਂ ਭੰਗ ਤੋਂ ਰਹਿਤ ਲਿਖ ਰੱਖਿਆ, ਪਰ ਜਾਣਕਾਰੀ ਜ਼ਰੂਰ ਦਿਓ, ਕਿਉਂਕਿ ਕਈ ਲੋਕ ਕਹਿੰਦੇ ਵੀ ਸਰਦਈ ਦੇ ਵਿੱਚ ਭੰਗ ਪਾਈ ਜਾਂਦਾ, ਇਹਦੇ ਬਾਰੇ ਵੀ ਥੋੜਾ ਚਾਨਣਾ ਪਾਓ।
ਦੇਖੋ ਜੀ, ਇਹਦੇ ਵਿੱਚ ਖਾਸ ਕਰਕੇ ਜਿਵੇਂ ਚਲੋ ਨਿਹੰਗ ਸਿੰਘ ਫੌਜਾਂ ਨੇ ਵਰਤਦੀਆਂ ਨੇ, ਚੱਕਰਵਰਤੀ ਫੌਜਾਂ ਨੇ ਉਹ ਚੀਜ਼ ਲਈ ਵਰਤਦੀਆਂ ਨੇ, ਹਨਾ। ਤੇ ਇਹਦੇ ਵਿੱਚ ਖਾਸ ਕਰਕੇ ਜਿਵੇਂ ਬੱਚੇ ਛੋਟੇ ਪੀਂਦੇ ਨੇ, ਉਹਦੇ ਵਿੱਚ ਅਸੀਂ ਖਾਸ ਕਰਕੇ ਭੰਗ ਤੋਂ ਬਗੈਰ ਤਾਂ ਰੱਖਿਆ, ਛੋਟੇ ਬੱਚੇ, ਬੀਬੀਆਂ, ਘਰ ਦੇ ਵਿੱਚ ਪਰਿਵਾਰਕ ਮੈਂਬਰ, ਸਾਰਾ ਫੈਮਿਲੀ ਉਹ ਸਾਰਾ ਪੀ ਸਕਣ ਜੀ।
ਠੀਕ ਹੈ, ਧੰਨਵਾਦ।
ਧੰਨਵਾਦ।
ਫਿਰ ਉਹ ਕੰਮ ਹੋ ਜਾਂਦਾ, ਖੁਰਾਕ ਨਹੀਂ ਕਦੀ ਲੱਗਦੀ।
ਉਹ ਬਿਲਕੁਲ।
ਖੁਰਾਕ ਖਾਣੀ ਆ ਤਾਂ ਟਾਈਮ ਟੇਬਲ ਹੁੰਦਾ ਇਹਦਾ, ਔਰ ਭੁੱਖ ਰੱਖ ਕੇ ਖਾਣੀ ਚਾਹੀਦੀ ਆ, ਤਾਂ ਮਤਲਬ ਕਿ ਨੇ ਖੁਰਾਕ ਲੱਗਦੀ ਹੈਗੀ।
ਹਾਂ, ਦੇਖ ਸਕਦੇ ਹੋ ਜੀ, ਬਾਬਾ ਜੀ ਕਹਿੰਦੇ ਵੀ ਜਿੰਮ ਵਾਲੇ ਵੀ ਇੱਥੇ ਆਉਂਦੇ ਨੇ ਨੌਜਵਾਨ। ਮੈਂ ਦੇਖਿਆ ਜੀ ਬਾਹਰੋਂ ਗੱਡੀਆਂ ਲੈ ਕੇ ਬੁਢਲਾਡੇ ਤੋਂ, ਖੀਵੇ ਤੋਂ ਸਪੈਸ਼ਲ ਆਏ ਨੇ।
ਆਹ ਦੇਖੋ ਜੀ, ਆਹ ਗੱਡੀਆਂ ਸਾਰੀਆਂ ਏਦਾਂ ਵੀਰ ਜੀ ਹੁਣੇ ਸਾਰੇ ਸੰਗਤ।
ਹਾਂਜੀ, ਕਿਹੜਾ ਪਿੰਡ ਹੈ ਬਾਈ? ਅਤਲਾ। ਸਪੈਸ਼ਲ ਆਏ ਹੋ?
ਹਾਂਜੀ ਹਾਂਜੀ, ਆਉਂਦੇ ਜੀ।
ਪਹਿਲਾਂ ਵੀ ਆਉਂਦੇ ਹੋ? ਕਿਵੇਂ ਲੱਗਦਾ ਹੈ?
ਬਹੁਤ ਵਧੀਆ ਜੀ।
ਅੱਛਾ, ਪੂਰੀ ਹੋਰ ਫਿਰ ਅੱਲ ਜੁੱਲ ਤਾਂ ਹੁਣ ਖਾਣਾ ਬੰਦ ਕਰਤਾ ਹੋਊ,
ਐਨਰਜੀ ਡਰਿੰਕ ਹੈ ਜੀ, ਵਧੀਆ ਚੀਜ਼ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹੀ ਪੀਂਦੇ ਜੀ ਬਸ, ਹੋਰ ਕੁਛ ਨਹੀਂ ਖਾਂਦੇ ਜੀ।
ਇਹੀ ਪੀਂਦੇ ਹੋ।
ਹਾਂਜੀ।
ਠੀਕ ਹੈ, ਦੇਖ ਸਕਦੇ ਹੋ ਵੀ ਇੱਕ ਬਹੁਤ ਵੱਡੀ ਸੇਧ ਅਤਲੇ ਤੋਂ ਆਏ ਨੇ। ਮੈਂ ਦੇਖਿਆ ਜੀ ਉਰੋਂ ਜਦੋਂ ਆਏ ਨੇ ਸਾਰੇ ਗੱਡੀਆਂ ਤਾਂ ਦੇਖੋ, ਦੋ ਗੱਡੀਆਂ ਆ ਖੜੀਆਂ ਨੇ, ਦੋ ਗੱਡੀਆਂ ਆਉਂਦੀਆਂ ਨੇ, ਦੋ ਜਾਂਦੀਆਂ ਨੇ, ਦੋ ਆਉਂਦੀਆਂ ਨੇ, ਦੋ ਜਾਂਦੀਆਂ ਨੇ।
ਹਾਂਜੀ ਹਾਂਜੀ।
ਜੱਗੀ।
ਹਮ ਮਰਨੇ ਵਾਲੀ ਕੌਮ ਨਹੀਂ, ਰੰਗਰੇਟਾ ਬੱਬਰ ਸ਼ੇਰ ਜੱਗੀ ਬਾਬਾ ਪਿੰਡ ਪੰਧੇਰ। ਆ ਦੇਖੋ, ਬਾਬੇ ਜੱਗੀ ਨੇ ਖੋਲ੍ਹ ਲਈ ਸਰਦਈ ਦੀ ਸਟਾਲ ਭਿੱਖੀ ਬੱਸ ਅੱਡੇ ਦੇ ਵਿੱਚ ਤੇ ਆਹ ਖਾਲਸਾ ਸਰਦਈ ਪਿਓਰ ਖਾਓ ਪੀਓ। ਦੇਖੋ, ਬਾਬਾ ਜੱਗੀ ਨੇ ਖੋਲ੍ਹੀ ਆ ਸਟਾਲ ਭਿੱਖੀ ਦੇ ਵਿੱਚ ਤੇ ਆਹ ਤੁਹਾਨੂੰ ਦਿਖਾਉਂਦੇ ਆ ਤਸਵੀਰਾਂ ਕਿਵੇਂ ਸਟਾ ਆਹ ਦੇਖੋ ਕਿਵੇਂ ਕਿੰਨੀ ਗਾਹਕਾਂ ਦੀ ਲਾਈਨ ਲੱਗ ਰਹੀ ਆ। ਬਾਬਾ ਜੀ ਬੜੀ ਨਰਮ ਸੁਭਾਅ ਦੇ ਨੇ। ਇਹ ਜੱਗੀ ਬਾਬਾ ਕੋਈ ਆਮ ਨਹੀਂ, ਇਹ ਦਿੱਲੀ ਅੰਦੋਲਨ ਵੇਲੇ ਪੁਲਿਸ ਦੇ ਨਾਲ, ਫੌਜ ਦੇ ਨਾਲ ਭਿੜ ਗਏ ਸੀ, ਜਿਨ੍ਹਾਂ ਦੇ ਸਿਰ 'ਚੋਂ ਖੂਨ ਵਗਦਾ ਸੀ ਤੇ ਉਸੇ ਤਰ੍ਹਾਂ ਆਪਣੀ ਪੱਤ ਲੈ ਕੇ ਆਏ ਸੀ, ਆਪਣੀ ਪੱਗ ਲੈ ਕੇ ਆਏ ਸੀ। ਆਪਾਂ ਕਹਿ ਸਕਦੇ ਹਾਂ ਵੀ ਕਿਸਾਨੀ ਅੰਦੋਲਨ ਵੇਲੇ ਬਾਬਾ ਜੀ ਇੱਕ ਹੀਰੋ ਬਣ ਗਏ ਸੀਗੇ, ਕਿਉਂਕਿ ਇੱਕ ਜੰਗ ਹੀ ਲੜਨੀ ਹੁੰਦੀ ਹੈ ਜਦੋਂ ਫੌਜ ਦੇ ਨਾਲ ਮੱਥਾ ਲੱਗਣਾ, ਪੁਲਿਸ ਦੇ ਨਾਲ। ਆਹ ਦੇਖ ਲਓ, ਇਹਨਾਂ ਨੇ ਹੁਣ ਸਰਦਈ ਦੀ ਜਿਹੜੀ ਸਟਾਲ ਖੋਲ੍ਹੀ ਆ, ਇੱਥੇ ਵੱਧ ਤੋਂ ਵੱਧ ਆਓ ਯਾਰ, ਬਿਨਾਂ ਭੰਗ ਤੋਂ। ਕਈ ਵਾਰੀ ਕਹਿੰਦੇ ਨੇ ਭੰਗ ਵਾਲੀ ਆ ਜੀ ਫਲਾਨਾ, ਨਾ ਨਾ, ਇਹ ਬਿਨਾਂ ਭੰਗ ਤੋਂ ਤਿਆਰ ਕੀਤੀ ਜਾਂਦੀ ਆ। ਇੱਕ ਵਾਰੀ ਪੀ ਕੇ ਜਾਓ, ਅਸੀਂ ਵੀ ਪੀਤਾ ਅੱਜ, ਬਹੁਤ ਵਧੀਆ ਲੱਗੇ।